ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, ਜੇਕਰ ਤੁਸੀਂ ਬਾਬਾ ਫਰੀਦ ਹਸਪੀਟਲ ਅਤੇ ਯੂਨੀਵਰਸਿਟੀ ਦੇ ਕਿਸੇ ਵੀ ਨੌਕਰੀ ਦੇ ਲਈ ਫਾਰਮ ਭਰੇ ਸੀ, ਤਾਂ ਇਹ ਵੀਡੀਓ ਜ਼ਰੂਰ ਦੇਖਣਾ, ਕਿਉਂਕਿ ਹਸਪਤਾਲ ਵੱਲੋਂ ਕੁਝ ਨਵੇਂ ਨੋਟਿਸ ਜਾਰੀ ਕੀਤੇ ਗਏ ਨੇ ਤੇ ਜਿਨ੍ਹਾਂ ਨੇ ਵੀ ਇਹ ਫਾਰਮ ਭਰੇ ਸੀ ਜੌਬਸ ਦੇ ਲਈ, ਉਹ ਜ਼ਰੂਰ ਦੇਖਣ। ਤੇ ਦੋਸਤੋ, ਵੈਸੇ ਵੀ ਆਪਾਂ ਪੰਜਾਬ ਗਵਰਨਮੈਂਟ ਜੌਬਸ ਦੀ ਅਪਡੇਟ ਦਿੰਦੇ ਰਹਿੰਦੇ ਹਾਂ। ਸੋ ਜੇਕਰ ਤੁਸੀਂ ਚੈਨਲ ਤੇ ਅੱਜ ਪਹਿਲੀ ਵਾਰੀ ਆਏ ਹੋ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤਾਂ ਕਰਨਾ ਹੀ ਹੈ ਅਤੇ ਉਸ ਤੋਂ ਬਾਅਦ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਨਾ ਹੈ। ਤੇ ਚਲੋ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਉਹ ਨੋਟਿਸ ਜਿਹੜੇ ਕਿ ਬਾਬਾ ਫਰੀਦ B F H U S ਵੱਲੋਂ ਜਾਰੀ ਕੀਤੇ ਗਏ ਨੇ ਨਵੀਆਂ ਪੋਸਟਾਂ ਦੇ ਰਿਗਾਰਡਿੰਗ। ਤਾਂ ਦੋਸਤੋ ਦੇਖੋ, ਇੱਥੇ ਮੈਂ ਤੁਹਾਨੂੰ ਸਿੱਧਾ ਅਫੀਸ਼ੀਅਲ ਵੈਬਸਾਈਟ ਤੇ ਹੀ ਦਿਖਾਉਣ ਲੱਗਿਆ ਹਾਂ ਜਿਹੜੇ ਕਿ ਇਹਨਾਂ ਨੇ ਨਵੇਂ ਨੋਟਿਸ ਜਾਰੀ ਕੀਤੇ ਨੇ। ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਨਾ ਟੈਂਟੇਟਿਵ ਪ੍ਰੋਵੀਜ਼ਨਲ ਅਲੋਟਮੈਂਟ ਲਿਸਟ ਕੀਤੀ ਹੈ ਆਨਲਾਈਨ ਕਾਉਂਸਲਿੰਗ ਦੇ ਲਈ, ਜਿਹੜੇ ਨੀਟ ਯੂਜੀ ਵਾਲਿਆਂ ਨੇ ਪੇਪਰ ਦਿੱਤੇ ਸੀਗੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਮੇਨ ਪੋਸਟਾਂ ਵਾਲੀ। ਆਹ ਦੇਖੋ, ਆ ਲਿਖਿਆ ਨਾ, "Click here to download roll number for M L T grade second lab attendant." ਤਾਂ ਦੋਸਤੋ, ਜਿਹੜੀਆਂ ਲੈਬ ਅਟੈਂਡੈਂਟ ਦੀਆਂ ਪੋਸਟਾਂ ਸੀ ਦੋ ਹਜ਼ਾਰ ਤੇਈ ਬਾਰਾਂ ਵਾਲੀਆਂ, ਉਹ ਉਹਨਾਂ ਦੇ ਰੋਲ ਨੰਬਰ ਆ ਚੁੱਕੇ ਨੇ, ਤੁਸੀਂ ਉਹ ਡਾਊਨਲੋਡ ਇੱਥੋਂ ਕਰ ਸਕਦੇ ਹੋ। ਉਸ ਤੋਂ ਬਾਅਦ ਹੈਗਾ ਰੋਲ ਨੰਬਰ ਜਿਹੜੇ ਆਏ ਨੇ ਆਪਣੇ ਕੋਲ M S C nursing entrance test ਦੇ, ਠੀਕ ਹੈ ਜੀ। ਜੇਕਰ ਇਹਨਾਂ ਨੇ ਵੀ ਕਿਸੇ ਲਈ ਅਪਲਾਈ ਕੀਤਾ ਸੀ ਇਹਨਾਂ ਪੋਸਟਾਂ ਦੇ ਵਿੱਚੋਂ। ਤੇ ਉਸ ਤੋਂ ਬਾਅਦ ਆਪਣਾ click here to online apply for medical officer recruitment. ਤਾਂ ਦੋਸਤੋ, ਜਿਹੜੀ ਕਿ ਮੈਡੀਕਲ ਆਫੀਸਰ ਦੀ ਰਿਕਰੂਟਮੈਂਟ ਚੱਲ ਰਹੀ ਹੈ, ਜੇਕਰ ਤੁਸੀਂ ਉਹਦੇ ਲਈ ਅਪਲਾਈ ਕਰਨਾ ਹੈ, ਤਾਂ ਦੋਸਤੋ, ਇਹ ਤਿੰਨ ਨੋਟਿਸ ਨੇ ਜਿਹੜੇ ਕਿ ਫਿਲਹਾਲ ਦੇ ਵਿੱਚ ਹੁਣੇ-ਹੁਣੇ ਜਾਰੀ ਕੀਤੇ ਗਏ ਨੇ ਨਵੇਂ। ਤੇ ਉਸ ਤੋਂ ਆਪਾਂ ਪੁਰਾਣੇ ਨੋਟਿਸ ਦੇਖੀਏ ਤਾਂ ਨਹੀਂ, ਕੋਈ ਵੀ ਨਹੀਂ ਹੈਗਾ ਆਪਣਾ ਜੌਬਸ ਵਾਲਾ, ਕੋਈ ਨਹੀਂ। ਜੌਬਸ ਵਾਲੇ ਸਿਰਫ ਇਹ ਤਿੰਨ ਹੀ ਨੇ ਜਿਹੜੇ ਕਿ ਆਪਣੇ ਨੋਟਿਸ ਅਪਡੇਟ ਕੀਤੇ ਗਏ ਨੇ।